ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਸੰਗਤ ਜੀ, ਜੇਕਰ ਇਹ ਵੀਡੀਓ ਤੁਹਾਡੇ ਕੋਲ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ। ਅੱਜ ਦੀ ਵੀਡੀਓ ਦੀ ਇੱਕ ਇੱਕ ਗੱਲ ਬਹੁਤ ਕੀਮਤੀ ਆ, ਸਾਡੇ ਕੰਮ ਆਉਣ ਵਾਲੀ ਆ, ਸਾਡੀ ਜ਼ਿੰਦਗੀ ਨੂੰ ਬਦਲਣ ਵਾਲੀ ਆ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਆ ਕਿ ਗੁਰੂ ਨਾਨਕ ਪਾਤਸ਼ਾਹ, ਗੁਰੂ ਰਾਮਦਾਸ ਪਾਤਸ਼ਾਹ ਕਿਹੜੇ ਸਿੱਖਾਂ ਦੇ ਉੱਤੇ ਰੀਝਦੇ ਨੇ, ਕਿੰਨਾਂ ਦੇ ਉੱਤੇ ਖੁਸ਼ ਹੋ ਕੇ ਆਪਣੀਆਂ ਮਿਹਰਾਂ ਬਰਕਤਾਂ ਦਾ ਮੀਂਹ ਵਰਸਾਉਂਦੇ ਨੇ। ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਨੀ ਆ। ਇਸ ਕਰਕੇ ਆਪ ਜੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੇ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ। ਨਾਲ ਨਾਲ ਕਮੈਂਟ ਬਾਕਸ ਦੇ ਵਿੱਚ ਜਾ ਕੇ ਆਪਣੇ ਵਿਚਾਰ ਵਾਹਿਗੁਰੂ ਜੀ ਜਾਂ ਫਿਰ ਧੰਨ ਗੁਰੂ ਨਾਨਕ ਦੇਵ ਜੀ, ਧੰਨ ਗੁਰੂ ਰਾਮਦਾਸ ਪਾਤਸ਼ਾਹ ਜ਼ਰੂਰ ਲਿਖ ਕੇ ਆਉਣਾ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਆਪਾਂ ਕਈ ਵਾਰ ਆਪਣੇ ਆਸ-ਪਾਸ ਐਦਾਂ ਦੇ ਲੋਕ ਦੇਖਦੇ ਹਾਂ ਜਿਨ੍ਹਾਂ ਦੇ ਕੋਲ ਪ੍ਰਮਾਤਮਾ ਦਾ ਦਿੱਤਾ ਸਭ ਕੁਝ ਆ, ਧੀਆਂ ਪੁੱਤਰ ਨੇ, ਧਨ ਦੌਲਤ ਸ਼ੋਹਰਤ ਆ, ਕਈਆਂ ਦੇ ਤਾਂ ਬੂਹਿਆਂ ਤੱਕ ਰਿਜ਼ਕ ਰੁਲਦਾ ਏ, ਪਰ ਫੇਰ ਵੀ ਉਹਨਾਂ ਦੀ ਜ਼ਿੰਦਗੀ ਦੀ ਨਿਰਾਸ਼ਾ ਦੂਰ ਨਹੀਂ ਹੋਈ। ਉਹਨਾਂ ਨੂੰ ਜਦੋਂ ਮਿਲੋ ਉਹ ਦੁਖੀ ਮਿਲਣਗੇ। ਜਦੋਂ ਗੱਲਬਾਤ ਕਰਕੇ ਦੇਖ ਲਓ, ਹਾਲ ਚਾਲ ਪੁੱਛ ਲਓ, ਕਹਿਣਗੇ ਅਸੀਂ ਬਹੁਤ ਔਖੇ ਆ। ਖਾਸ ਕਰਕੇ ਪੈਸੇ ਬਾਰੇ ਗੱਲ ਕਰਕੇ ਦੇਖੋ ਤਾਂ ਉਹਨਾਂ ਨੇ ਪੈਰਾਂ ਦੇ ਉੱਤੇ ਪਾਣੀ ਨਹੀਂ ਪੈਣ ਦੇਣਾ। ਉਹਨਾਂ ਨੇ ਕਹਿਣਾ ਵੀ ਪੈਸੇ ਦੇ ਨਾਲ ਤਾਂ ਬਣਦਾ ਹੀ ਕੁਝ ਨਹੀਂ ਆ, ਪੈਸੇ ਦੇ ਨਾਲ ਪੂਰੀ ਨਹੀਂ ਪੈਂਦੀ, ਖਰਚੇ ਬਹੁਤ ਆ। ਭਾਵ ਕਿ ਉਹਨਾਂ ਨੇ ਹਰ ਵੇਲੇ ਨੈਗੇਟਿਵ ਗੱਲਾਂ ਕਰਦੇ ਰਹਿਣਾ, ਹਰ ਵੇਲੇ ਮਰੂ ਮਰੂ ਕਰਦੇ ਰਹਿਣਗੇ। ਤੇ ਇਸ ਚੀਜ਼ ਦਾ ਉਹਨਾਂ ਦੇ ਉੱਤੇ ਇੰਨਾ ਮਾੜਾ ਅਸਰ ਪੈਂਦਾ ਏ, ਉਹਨਾਂ ਦੇ ਆਸ-ਪਾਸ ਇੰਨੀ ਕੁ ਨੈਗੇਟਿਵਿਟੀ ਇਕੱਠੀ ਹੋ ਜਾਂਦੀ ਆ ਕਿ ਉਹਨਾਂ ਦੀ ਸੋਚ ਹੀ ਨੈਗੇਟਿਵ ਹੋ ਜਾਂਦੀ ਆ। ਨਤੀਜਾ ਕੀ ਨਿਕਲਦਾ ਕਿ ਜਿਹੜਾ ਬੰਦਾ ਹਰ ਵੇਲੇ ਮਰੂ ਮਰੂ ਕਰਦਾ ਰਹਿੰਦਾ, ਹਰ ਵੇਲੇ ਆਪਣੇ ਆਪ ਨੂੰ ਦੁਖੀ, ਆਪਣੇ ਆਪ ਨੂੰ ਔਖਾ ਸਮਝਦਾ ਨਾ, ਕਈ ਵਾਰ ਇਹ ਚੀਜ਼ਾਂ ਉਹਦੇ ਨਾਲ ਸੱਚ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ। ਉਹਦਾ ਦਿਲ ਦਿਮਾਗ ਹੀ ਨੈਗੇਟਿਵ ਚੀਜ਼ਾਂ ਨੂੰ ਦੇਖਣਾ ਸ਼ੁਰੂ ਕਰ ਦਿੰਦਾ, ਨੈਗੇਟਿਵ ਸੋਚਣਾ ਸ਼ੁਰੂ ਕਰ ਦਿੰਦਾ ਏ। ਅਤੇ ਕੁਝ ਲੋਕ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਇੱਦਾਂ ਦੇ ਵੀ ਦੇਖੇ ਹੋਣਗੇ, ਉਹਨਾਂ ਦੀ ਜੇਬ ਦੇ ਵਿੱਚ ਪੈਸਾ ਭਾਵੇਂ ਘੱਟ ਹੋਵੇ, ਘਰ ਵਿੱਚ ਗਰੀਬੀ ਹੋਵੇ, ਪਰ ਉਹ ਦਿਲ ਦੇ ਰਾਜੇ ਹੁੰਦੇ ਆ, ਦਿਲ ਪੱਖੋਂ ਧਨਵਾਨ ਹੁੰਦੇ ਆ। ਉਹਨਾਂ ਨੂੰ ਜਦੋਂ ਮਿਲੋ ਚੜ੍ਹਦੀ ਕਲਾ ਦੇ ਵਿੱਚ, ਸ਼ੁਕਰਾਨੇ ਦੇ ਵਿੱਚ ਕਹਿਣਗੇ ਦੋ ਵਕਤ ਦੀ ਰੋਟੀ ਤਾਂ ਮਿਲ ਰਹੀ ਹੈ ਨਾ, ਉਹ ਦੋ ਵਕਤ ਦੀ ਰੋਟੀ ਦੇ ਲਈ ਪ੍ਰਮਾਤਮਾ ਦਾ ਸ਼ੁਕਰਾਨਾ ਕਰਦੇ ਰਹਿੰਦੇ ਨੇ। ਘਰ ਦੇ ਵਿੱਚ ਗਰੀਬੀ ਆ, ਆਪਣਾ ਮਸਾਂ ਸਰਦਾ ਏ, ਪਰ ਫਿਰ ਵੀ ਦੂਜਿਆਂ ਦੀ ਮਦਦ ਕਰਨ ਨੂੰ ਤਿਆਰ ਬਰ ਤਿਆਰ ਰਹਿੰਦੇ ਨੇ। ਅਤੇ ਸੱਚ ਕਰਕੇ ਜਾਣਿਓ ਜੇ, ਏਦਾਂ ਦੇ ਮਨੁੱਖ, ਏਦਾਂ ਦੇ ਸਿੱਖ ਸਤਿਗੁਰ ਸੱਚੇ ਪਾਤਸ਼ਾਹ ਨੂੰ ਬੜੇ ਪਿਆਰੇ ਲੱਗਦੇ ਹੋਣਗੇ। ਦੂਸਰੀ ਗੱਲ ਕਿ ਜਿਹੜਾ ਬੰਦਾ ਹਰ ਵੇਲੇ ਪੋਜ਼ਿਟਿਵ ਸੋਚਦਾ ਹੈ, ਚੰਗਾ ਸੋਚਦਾ ਹੈ, ਹਰ ਵੇਲੇ ਮਾਲਕ ਦੇ ਸ਼ੁਕਰਾਨੇ ਦੇ ਵਿੱਚ ਰਹਿੰਦਾ ਹੈ, ਉਹਦੀ ਸੋਚ ਦੇ ਵਿੱਚ ਪੋਜ਼ਿਟਿਵਿਟੀ ਆਉਂਦੀ ਆ। ਉਹ ਦਿਲ ਦਾ ਰਾਜਾ, ਦਿਲ ਪੱਖੋਂ ਧਨਵਾਨ ਬੰਦਾ ਹਰ ਚੀਜ਼ ਦੇ ਵਿੱਚ ਧਨਵਾਨ ਹੋ ਜਾਂਦਾ ਹੈ। ਉਹ ਸਿਹਤ ਪੱਖੋਂ ਵੀ ਦੂਜਿਆਂ ਦੇ ਮੁਕਾਬਲੇ ਜ਼ਿਆਦਾ ਤੰਦਰੁਸਤ ਨਰੋਆ ਰਹਿੰਦਾ ਹੈ, ਕਿਉਂਕਿ ਜਿਸ ਬੰਦੇ ਦੇ ਮਨ ਦੇ ਵਿੱਚ ਮੈਲ ਨਹੀਂ ਆ, ਜਿਸ ਬੰਦੇ ਦੇ ਮਨ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਝੂਠ, ਫਰੇਬ, ਠੱਗੀ ਠੋਰੀ ਨਹੀਂ ਆ, ਉਹਨੂੰ ਕਿਸੇ ਗੱਲ ਦੀ ਫਿਕਰ, ਉਹ ਹਮੇਸ਼ਾ ਤੰਦਰੁਸਤ ਰਹੇਗਾ, ਖਿੜਿਆ ਖਿੜਿਆ ਰਹੇਗਾ, ਚੜ੍ਹਦੀ ਕਲਾ ਦੇ ਵਿੱਚ ਰਹੇਗਾ। ਭਾਵ ਕਿ ਉਹਦੀ ਸਿਹਤ ਤੰਦਰੁਸਤ ਨਰੋਈ ਰਹਿੰਦੀ ਆ, ਉਹ ਸਿਹਤ ਪੱਖੋਂ ਵੀ ਧਨਵਾਨ ਰਹਿੰਦਾ ਹੈ। ਉਹ ਆਪਣੀ ਸੋਚ ਪੱਖੋਂ, ਵਿਚਾਰਾਂ ਪੱਖੋਂ ਵੀ ਹਮੇਸ਼ਾ ਹੀ ਧਨਵਾਨ ਰਹਿੰਦਾ ਹੈ, ਕਿਉਂਕਿ ਜਦੋਂ ਆਪਾਂ ਹਰ ਵੇਲੇ ਚੰਗਾ ਸੋਚਦੇ ਹਾਂ ਤਾਂ ਫਿਰ ਸਾਡੀ ਸੋਚ ਦੇ ਵਿੱਚ, ਸਾਡੇ ਸੁਭਾਅ ਦੇ ਵਿੱਚ ਉਹ ਚੰਗਿਆਈ ਝਲਕਦੀ ਆ। ਇਹਦਾ ਸਾਨੂੰ ਬੜਾ ਹੀ ਫਾਇਦਾ ਮਿਲਦਾ ਹੈ। ਅਤੇ ਇੱਕ ਦਿਨ ਐਸਾ ਵੀ ਆਉਂਦਾ ਵੀ ਉਹ ਬੰਦਾ ਭਾਵੇਂ ਜਿੰਨਾ ਮਰਜ਼ੀ ਗਰੀਬ ਹੋਵੇ, ਪੈਸੇ ਪੱਖੋਂ ਵੀ ਧਨਵਾਨ ਹੋ ਹੀ ਜਾਂਦਾ ਹੈ, ਕਿਉਂਕਿ ਜਿਹਦੀ ਸੋਚ, ਜਿਹਦਾ ਸੁਭਾਅ ਵਧੀਆ ਹੈ, ਜਿਹਦੀ ਸਿਹਤ ਤੰਦਰੁਸਤ ਨਰੋਈ ਆ, ਜਿਹਦੀ ਨੀਅਤ ਸੱਚੀ ਸੁੱਚੀ ਆ, ਉਹਦੇ ਨਾਲ ਚੰਗਾ ਹੀ ਹੁੰਦਾ ਹੈ। ਮਹਾਂਪੁਰਖ ਜੀ ਕਹਿੰਦੇ ਆਪਾਂ 1 ਰੁਪਏ ਦੇ ਨਾਲ ਵੀ ਕਿਸੇ ਦੀ ਸੱਚੇ ਮਨੋਂ ਮਦਦ ਕਰਦੇ ਆ ਨਾ, ਉਹ ਸਾਡਾ ਇੱਕ ਵੀ ਸਾਨੂੰ 100 ਹੋ ਕੇ ਵਾਪਸ ਮਿਲੇਗਾ। ਜੋ ਵੀ ਆਪਾਂ ਚੰਗੇ ਕੰਮ ਕਰਦੇ ਆ, ਜੋ ਵੀ ਆਪਾਂ ਕਿਸੇ ਦਾ ਭਲਾ ਕਰਦੇ ਆ ਨਾ, ਉਹ ਚੰਗੇ ਕੰਮ ਸਾਡੇ ਵੱਲੋਂ ਕੀਤਾ ਹੋਇਆ ਭਲਾ ਇੱਕ ਨਾ ਇੱਕ ਦਿਨ ਸਾਡੇ ਕੋਲ ਵਾਪਸ ਮੁੜ ਕੇ ਜ਼ਰੂਰ ਆਉਂਦਾ ਹੈ ਅਤੇ ਕਈ ਗੁਣਾ ਵੱਧ ਕੇ ਆਉਂਦਾ ਹੈ। ਇਸੇ ਨੂੰ ਹੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਖੁਸ਼ੀ, ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਖੁਸ਼ੀ ਕਹਿੰਦੇ ਆ। ਜੋ ਇਨਸਾਨ ਚੰਗੀ ਸੋਚ ਦਾ ਮਾਲਕ ਆ, ਜਿਸ ਇਨਸਾਨ ਦੇ ਅੰਦਰ ਦੂਸਰਿਆਂ ਦੇ ਪ੍ਰਤੀ ਤਰਸ ਦਇਆ ਦੀ ਭਾਵਨਾ ਹੋਵੇ, ਜੋ ਮਨੁੱਖ ਹਰ ਵੇਲੇ ਉਸ ਪਰਮਾਤਮਾ ਦੇ ਸ਼ੁਕਰਾਨੇ ਦੇ ਵਿੱਚ ਰਹਿੰਦਾ ਹੋਵੇ, ਸਤਿਗੁਰ ਸੱਚੇ ਪਾਤਸ਼ਾਹ ਉਹਦੇ ਉੱਤੇ ਜ਼ਰੂਰ ਰੀਝਦੇ ਆ ਅਤੇ ਜਦੋਂ ਰੀਝਦੇ ਆ ਫਿਰ ਝੋਲੀਆਂ ਛੋਟੀਆਂ ਪੈ ਜਾਂਦੀਆਂ ਨੇ ਉਸ ਮਨੁੱਖ ਦੀਆਂ। ਸਤਿਗੁਰ ਸੱਚੇ ਪਾਤਸ਼ਾਹ ਦੋਵਾਂ ਹੱਥਾਂ ਦੇ ਨਾਲ ਮਿਹਰਾਂ ਬਰਕਤਾਂ ਕਰਦੇ ਨੇ। ਗੁਰੂ ਇਤਿਹਾਸ ਦੀ ਇਹ ਸਾਖੀ ਤੁਸੀਂ ਸਭ ਨੇ ਸੁਣੀ ਹੋਵੇਗੀ, ਭਾਈ ਸੋਮਾ ਸ਼ਾਹ ਜੀ ਦੀ ਸਾਖੀ। ਸੋਮਾ ਸ਼ਾਹ ਜੀ ਦੇ ਉੱਤੇ ਮੇਰੇ ਚੌਥੇ ਪਾਤਸ਼ਾਹ ਉਹਦਾ ਭੋਲਾਪਣ ਦੇਖ ਕੇ ਹੀ ਰੀਝੇ ਸਨ, ਉਹਦੀ ਸੱਚੀ ਸੁੱਚੀ ਨੀਅਤ ਦੇਖ ਕੇ ਰੀਝੇ ਸਨ। ਗੁਰੂ ਇਤਿਹਾਸ ਦੀ ਇਹ ਸਾਖੀ ਤੁਸੀਂ ਸਭ ਨੇ ਸੁਣੀ ਹੋਵੇਗੀ। ਆਪਾਂ ਸ਼ਾਰਟ ਦੇ ਵਿੱਚ ਆਪ ਜੀ ਦੇ ਨਾਲ ਕੁਝ ਗੱਲਾਂ ਸਾਂਝੀਆਂ ਕਰਦੇ ਹਾਂ। ਕਹਿੰਦੇ ਭਾਈ ਸੋਮਾ ਸ਼ਾਹ ਜੀ ਇਹਨਾਂ ਦੇ ਪਿਤਾ ਜੀ ਦੇ ਅਕਾਲ ਚਲਾਣਾ ਕਰ ਜਾਣ ਤੋਂ ਬਾਅਦ ਮਾਂ ਨੇ ਆਪਣੇ ਪੁੱਤਰ ਨੂੰ ਕੰਮ ਕਰਨ ਦੇ ਲਈ ਘਰੋਂ ਤੋਰਿਆ। ਮਾਂ ਨੇ ਘਰ ਦੇ ਵਿੱਚ ਜੋ ਵੀ ਛੋਲੇ ਪਏ ਸਨ ਉਹਨਾਂ ਨੂੰ ਉਬਾਲ ਕੇ ਉਹਨਾਂ ਦੀਆਂ ਘੁੰਗਣੀਆਂ ਬਣਾ ਦਿੱਤੀਆਂ ਅਤੇ ਕਿਹਾ, ਜਾ ਪੁੱਤਰ, ਇਹ ਘੁੰਗਣੀਆਂ ਵੇਚ ਆ, ਕਿਉਂਕਿ ਜੇ ਆਪਾਂ ਮਿਹਨਤ ਕਰਾਂਗੇ, ਕੰਮ ਕਰਾਂਗੇ ਤਾਂ ਹੀ ਖਾਵਾਂਗੇ। ਘਰ ਦੇ ਵਿੱਚ ਹੁਣ ਹੋਰ ਕੋਈ ਵੀ ਕਮਾਉਣ ਵਾਲਾ ਨਹੀਂ ਆ, ਪੁੱਤਰ ਤੈਨੂੰ ਹੀ ਘਰ ਦੀ ਜ਼ਿੰਮੇਵਾਰੀ ਚੁੱਕਣੀ ਪੈਣੀ ਆ, ਤਾਂ ਜਾ ਮੇਰਾ ਪੁੱਤ, ਇਹ ਘੁੰਗਣੀਆਂ ਵੇਚ ਕੇ ਜੋ ਵੀ ਵਟਕ ਤੈਨੂੰ ਹੋਵੇਗੀ ਨਾ ਉਹ ਲੈ ਆਵੀਂ, ਉਹਦਾ ਆਪਾਂ ਰਾਸ਼ਨ ਪਾਣੀ ਲੈ ਆਵਾਂਗੇ। ਕਹਿੰਦੇ ਮਾਂ ਨੇ ਉਹ ਛੋਲੇ ਉਬਾਲ ਕੇ ਵਿੱਚ ਨਮਕ ਮਿਲਾ ਕੇ ਉਹ ਘੁੰਗਣੀਆਂ ਤਿਆਰ ਕਰ ਦਿੱਤੀਆਂ ਅਤੇ ਆਪਣੇ ਪੁੱਤਰ ਨੂੰ ਆਸ਼ੀਰਵਾਦ ਦੇ ਕੇ ਭੇਜਿਆ। ਕਹਿੰਦੇ ਉਹ ਪੁੱਤਰ ਭਾਈ ਸੋਮਾ ਸ਼ਾਹ ਜੀ ਉਹ ਘੁੰਗਣੀਆਂ ਵੇਚਣ ਦੇ ਲਈ ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਦੇ ਉੱਤੇ ਪਹੁੰਚ ਗਏ, ਕਿਉਂਕਿ ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਨੇ ਕਿਸੇ ਦਾ ਭਲਾ ਕਰਨਾ ਹੋਵੇ ਨਾ, ਸਤਿਗੁਰੂ ਸੱਚੇ ਪਾਤਸ਼ਾਹ ਆਪ ਹੀ ਸੱਦੇ ਭੇਜ ਕੇ ਉਸ ਜੀ ਨੂੰ ਆਪਣੇ ਕੋਲ ਬੁਲਾ ਲੈਂਦੇ ਨੇ। ਕਹਿੰਦੇ ਇਦਾਂ ਹੀ ਸੋਮਾ ਸ਼ਾਹ ਜਦੋਂ ਘਰੋਂ ਨਿਕਲਿਆ ਤਾਂ ਇਹਨੂੰ ਕਿਸੇ ਨੇ ਦੱਸਿਆ ਵੀ ਜਾ ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਤੇ ਚਲਿਆ ਜਾ, ਕਿਉਂਕਿ ਉੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਸਰੋਵਰ ਦੀ ਕਾਰ ਸੇਵਾ ਚੱਲ ਰਹੀ ਆ, ਉੱਥੇ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਆਉਂਦੀਆਂ ਨੇ, ਇਹ ਤੇਰੀਆਂ ਘੁੰਗਣੀਆਂ ਝੱਟ ਵਿਕ ਜਾਣਗੀਆਂ। ਕਹਿੰਦੇ ਭਾਈ ਸੋਮਾ ਸ਼ਾਹ ਜੀ ਉਸ ਭਲੇ ਮਨੁੱਖ ਦੀ, ਉਸ ਗੁਰਸਿੱਖ ਦੀ ਗੱਲ ਮੰਨ ਕੇ ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਤੇ ਚਲੇ ਗਏ। ਜਾ ਕੇ ਆਪਣਾ ਛਾਪਾ ਲਾ ਲਿਆ, ਘੁੰਗਣੀਆਂ ਵੇਚਣੀਆਂ ਸ਼ੁਰੂ ਕਰ ਦਿੱਤੀਆਂ। ਕਹਿੰਦੇ ਉਹੀ ਗੱਲ ਹੋਈ, ਬੜੀ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਸਨ। ਸੰਗਤਾਂ ਨੇ ਝੱਟ ਹੀ ਭਾਈ ਸੋਮਾ ਸ਼ਾਹ ਜੀ ਦੀਆਂ ਸਾਰੀਆਂ ਘੁੰਗਣੀਆਂ ਖਰੀਦ ਲਈਆਂ। ਭਾਈ ਸੋਮਾ ਸ਼ਾਹ ਜੀ ਨੂੰ ਚੰਗੀ ਵਟਕ ਹੋ ਗਈ, ਬੜਾ ਖੁਸ਼ ਹੋਇਆ ਕਿ ਮਾਂ ਨੂੰ ਲਿਜਾ ਕੇ ਇਹ ਪੈਸੇ ਦਵਾਂਗਾ, ਮਾਂ ਬੜੀ ਖੁਸ਼ ਹੋਵੇਗੀ। ਕਹਿੰਦੇ ਅਜੇ ਆਪਣਾ ਛਾਬਾ ਸਮੇਟ ਕੇ ਘਰ ਜਾਣ ਦੀ ਤਿਆਰੀ ਕਰ ਰਿਹਾ ਸੀ, ਓਨੀ ਦੇਰ ਤੱਕ ਮੇਰੇ ਚੌਥੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਉੱਥੋਂ ਦੀ ਲੰਘਦੇ ਹੋਏ ਇਹ ਭਾਈ ਸੋਮਾ ਸ਼ਾਹ ਜੀ ਦੇ ਕੋਲ ਆ ਗਏ। ਪਾਤਸ਼ਾਹ ਦਾ ਲੰਘਦਿਆਂ ਲੰਘਦਿਆਂ ਧਿਆਨ ਇਹਦੇ ਵੱਲ ਪੈ ਗਿਆ, ਬੜਾ ਪਿਆਰਾ ਬੱਚਾ ਸੀ। ਕਹਿੰਦੇ ਪਾਤਸ਼ਾਹ ਇਸ ਬੱਚੇ ਦੇ ਕੋਲ ਆਏ ਅਤੇ ਆ ਕੇ ਕਿਹਾ ਕਿ ਭਾਈ ਤੂੰ ਕਾਹਦਾ ਛਾਬਾ ਲਾਇਆ ਏ? ਕਹਿੰਦੇ ਉਹਨੇ ਦੱਸਿਆ ਕਿ ਪਾਤਸ਼ਾਹ ਮੈਂ ਇੱਥੇ ਘੁੰਗਣੀਆਂ ਵੇਚਣ ਆਇਆ ਸੀ, ਮੇਰੀਆਂ ਸਾਰੀਆਂ ਘੁੰਗਣੀਆਂ ਸਮੇਂ ਸਿਰ ਹੀ ਵਿਕ ਗਈਆਂ ਨੇ, ਹੁਣ ਮੈਂ ਘਰ ਨੂੰ ਚੱਲਿਆ ਹਾਂ। ਪਾਤਸ਼ਾਹ ਨੇ ਕਿਹਾ, ਅੱਛਾ, ਕਿੰਨੀ ਕੁ ਵਟਕ ਹੋ ਗਈ ਆ? ਬੱਚੇ ਨੇ ਖੁਸ਼ੀ ਦੇ ਨਾਲ ਕਿਹਾ, ਜੀ ਕਾਫੀ ਵਟਕ ਹੋ ਗਈ ਆ। ਪਾਤਸ਼ਾਹ ਨੇ ਕਿਹਾ, ਲਿਆ ਫਿਰ ਆਪਣੀ ਵਟਕ ਸਾਨੂੰ ਦੇ ਦੇ। ਕਹਿੰਦੇ ਭਾਈ ਸੋਮਾ ਸ਼ਾਹ ਜੀ ਨੇ ਬਿਨਾਂ ਕੋਈ ਸਵਾਲ ਕੀਤਿਆਂ ਜੋ ਵੀ ਪੈਸੇ ਵੱਟੇ ਸਨ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਹੱਥ ਤੇ ਰੱਖ ਦਿੱਤੇ। ਕਹਿੰਦੇ ਇੱਧਰ ਸਿੱਖ ਸੰਗਤਾਂ ਦੇਖ ਕੇ ਹੈਰਾਨ ਕਿ ਸਤਿਗੁਰ ਸੱਚੇ ਪਾਤਸ਼ਾਹ ਦੇ ਕੋਲ ਜਦੋਂ ਸੰਗਤਾਂ ਆਉਂਦੀਆਂ ਨੇ, ਸਤਿਗੁਰ ਸੱਚੇ ਪਾਤਸ਼ਾਹ ਦੇ ਲਈ ਕਿੰਨੀਆਂ ਮਹਿੰਗੀਆਂ ਮਹਿੰਗੀਆਂ ਸੇਵਾਵਾਂ ਭੇਟਾਵਾਂ ਲੈ ਕੇ ਆਉਂਦੇ ਨੇ, ਮਾਇਆ ਭੇਟ ਕਰਕੇ ਜਾਂਦੇ ਨੇ। ਪਾਤਸ਼ਾਹ ਨੇ ਕਦੇ ਵੀ ਉਹਨਾਂ ਦੀ ਮਾਇਆ ਭੇਟਾਵਾਂ ਵੱਲ ਏਦਾਂ ਦੇਖਿਆ ਨਹੀਂ। ਇਸ ਬੱਚੇ ਤੋਂ ਖੁਦ ਉਹਦੀ ਕੀਤੀ ਹੋਈ ਵਟਕ ਮੰਗ ਰਹੇ ਨੇ, ਪਰ ਕਹਿੰਦੇ ਚੁੱਪ ਰਹੇ, ਕਿਉਂਕਿ ਸਭ ਜਾਣਦੇ ਸਨ ਕਿ ਇਹਦੇ ਵਿੱਚ ਵੀ ਕੋਈ ਨਾ ਕੋਈ ਰਾਜ ਹੋਵੇਗਾ, ਇਸ ਬੱਚੇ ਦਾ ਭਲਾ ਕਰਨਾ ਹੋਵੇਗਾ। ਕਹਿੰਦੇ ਉਹ ਦਿਨ ਬੀਤਿਆ, ਬੱਚਾ ਆਪਣੀ ਸਾਰੀ ਵਟਕ ਦੇ ਕੇ ਘਰ ਨੂੰ ਚਲਿਆ ਗਿਆ। ਮਾਂ ਉਡੀਕ ਰਹੀ ਸੀ। ਮਾਂ ਨੇ ਕਿਹਾ, ਪੁੱਤਰ ਘੁੰਗਣੀਆਂ ਵਿਕ ਗਈਆਂ? ਇਹਨੇ ਕਿਹਾ, ਹਾਂ ਮਾਂ, ਘੁੰਗਣੀਆਂ ਸਮੇਂ ਸਿਰ ਵਿਕ ਗਈਆਂ। ਮਾਂ ਨੇ ਕਿਹਾ, ਅੱਛਾ, ਚੰਗੀ ਵਟਕ ਹੋ ਗਈ? ਇਹਨੇ ਕਿਹਾ, ਹਾਂ ਮਾਂ, ਬਹੁਤ ਚੰਗੀ ਵਟਕ ਹੋਈ, ਮੈਨੂੰ ਕਾਫੀ ਪੈਸੇ ਮਿਲ ਗਏ ਸਨ। ਤਾਂ ਮਾਂ ਨੇ ਕਿਹਾ, ਲਿਆ ਪੁੱਤ ਦੇ ਪੈਸੇ, ਮੈਂ ਕੋਈ ਅੰਨ ਪਾਣੀ ਖਰੀਦ ਲਿਆਵਾਂ, ਤੇਰੇ ਲਈ ਰੋਟੀ ਪਕਾਵਾਂ। ਕਹਿੰਦੇ ਭਾਈ ਸੋਮਾ ਸ਼ਾਹ ਜੀ ਨੇ ਕਿਹਾ, ਮਾਂ, ਉਹ ਵਟਕ ਤਾਂ ਮੈਂ ਗੁਰੂ ਰਾਮਦਾਸ ਪਾਤਸ਼ਾਹ ਨੂੰ ਦੇ ਆਇਆ ਹਾਂ। ਪਾਤਸ਼ਾਹ ਮੇਰੇ ਛਾਬੇ ਤੇ ਆਏ ਸਨ, ਉਹਨਾਂ ਨੇ ਆ ਕੇ ਮੈਨੂੰ ਪੁੱਛਿਆ ਕਿ ਤੇਰੀ ਕਿੰਨੀ ਕੁ ਵਟਕ ਹੋਈ ਆ। ਜਦ ਮੈਂ ਉਹਨਾਂ ਨੂੰ ਦੱਸਿਆ ਤਾਂ ਉਹਨਾਂ ਨੇ ਕਿਹਾ ਵੀ ਲਿਆ ਤੂੰ ਆਪਣੀ ਸਾਰੀ ਵਟਕ ਮੈਨੂੰ ਦੇ ਦੇ। ਤਾਂ ਮੈਂ ਉਹ ਵਟਕ ਉਹਨਾਂ ਨੂੰ ਦੇ ਆਇਆ ਹਾਂ। ਮਾਂ ਨੇ ਖੁਸ਼ੀ ਦੇ ਨਾਲ ਆਪਣੇ ਪੁੱਤਰ ਨੂੰ ਗਲ ਨਾਲ ਲਾ ਲਿਆ, ਕਿਹਾ, ਪੁੱਤਰ ਸ਼ੁਕਰ ਆ ਪਰਮਾਤਮਾ ਦਾ, ਤੂੰ ਨਾ ਨਹੀਂ ਕੀਤੀ, ਤੂੰ ਬੜਾ ਚੰਗਾ ਕੰਮ ਕਰਕੇ ਆਇਆ ਏ। ਕਹਿੰਦੇ ਚਲੋ ਘਰ ਦੇ ਵਿੱਚ ਜੋ ਵੀ ਮਾੜਾ ਮੋਟਾ ਰਾਸ਼ਨ ਪਾਣੀ ਸੀ, ਉਹਦੀ ਰੋਟੀ ਟੁੱਕ ਤਿਆਰ ਕੀਤਾ, ਖਾ ਪੀ ਕੇ ਮਾਂ ਪੁੱਤ ਸੌਂ ਗਏ। ਅਗਲੇ ਦਿਨ ਜੋ ਵੀ ਛੋਲੇ ਬਚੇ ਸਨ, ਉਹਦੀਆਂ ਘੁੰਗਣੀਆਂ ਤਿਆਰ ਕਰਕੇ ਭਾਈ ਸੋਮਾ ਸ਼ਾਹ ਜੀ ਨੂੰ ਫਿਰ ਭੇਜ ਦਿੱਤਾ। ਸੋਮਾ ਸ਼ਾਹ ਜੀ ਫਿਰ ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਤੇ ਜਾ ਕੇ ਘੁੰਗਣੀਆਂ ਵੇਚਣ ਲੱਗੇ। ਅੱਜ ਵੀ ਘੁੰਗਣੀਆਂ ਛੇਤੀ ਵਿਕ ਗਈਆਂ, ਚੰਗੀ ਵਟਕ ਹੋਈ। ਉਹ ਵਟਕ ਵੀ ਗੁਰੂ ਰਾਮਦਾਸ ਪਾਤਸ਼ਾਹ ਖੁਦ ਆਣ ਕੇ ਇਸ ਬੱਚੇ ਤੋਂ ਲੈ ਗਏ। ਕਹਿੰਦੇ ਜਦੋਂ ਤੀਸਰਾ ਦਿਨ ਹੋਇਆ, ਘਰ ਦੇ ਵਿੱਚ ਹੁਣ ਥੋੜੇ ਜਿਹੇ ਛੋਲੇ ਬਚੇ ਸਨ। ਮਾਂ ਨੇ ਉਸੇ ਦੀਆਂ ਘੁੰਗਣੀਆਂ ਤਿਆਰ ਕਰ ਦਿੱਤੀਆਂ। ਉਹ ਥੋੜੀਆਂ ਜਿਹੀਆਂ ਘੁੰਗਣੀਆਂ ਲੈ ਕੇ ਭਾਈ ਸੋਮਾ ਸ਼ਾਹ ਜੀ ਫਿਰ ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਤੇ ਚਲੇ ਗਏ। ਉਹ ਘੁੰਗਣੀਆਂ ਝੱਟ ਹੀ ਵਿਕ ਗਈਆਂ। ਕਹਿੰਦੇ ਘੁੰਗਣੀਆਂ ਵੇਚ ਕੇ ਜਿਉਂ ਬੈਠਾ ਇੰਤਜ਼ਾਰ ਕਰ ਰਿਹਾ ਵੀ ਅੱਜ ਗੁਰੂ ਰਾਮਦਾਸ ਪਾਤਸ਼ਾਹ ਵਟਕ ਲੈਣ ਦੇ ਲਈ ਆਏ ਨਹੀਂ ਆ। ਕਹਿੰਦੇ ਉਡੀਕਦਾ ਰਿਹਾ, ਉਡੀਕਦਾ ਰਿਹਾ, ਜਦ ਪਾਤਸ਼ਾਹ ਨਾ ਆਏ ਤਾਂ ਖੁਦ ਹੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਪਹੁੰਚ ਗਿਆ, ਜਿੱਥੇ ਸੰਗਤਾਂ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਦਰਸ਼ਨ ਕਰਕੇ ਨਿਹਾਲ ਹੋ ਰਹੀਆਂ ਸਨ। ਕਹਿੰਦੇ ਇਹ ਬੱਚੇ ਨੇ ਵੀ ਸਤਿਗੁਰ ਸੱਚੇ ਪਾਤਸ਼ਾਹ ਦੇ ਰੱਜ ਰੱਜ ਦਰਸ਼ਨ ਕੀਤੇ। ਜਦ ਵਾਰੀ ਆਈ ਤਾਂ ਜੋ ਪੈਸੇ ਮੁੱਠੀ ਦੇ ਵਿੱਚ ਬੰਦ ਸਨ ਉਹ ਸਾਹਮਣੇ ਕਰ ਦਿੱਤੇ। ਕਿਹਾ, ਪਾਤਸ਼ਾਹ ਮੈਂ ਕਦੋਂ ਦਾ ਤੁਹਾਨੂੰ ਉਡੀਕ ਰਿਹਾ ਸੀ, ਅੱਜ ਤੁਸੀਂ ਵਟਕ ਲੈਣ ਦੇ ਲਈ ਆਏ ਹੀ ਨਹੀਂ, ਫਿਰ ਮੈਂ ਆਪ ਹੀ ਆ ਗਿਆ।
ਕਹਿੰਦੇ ਪਾਤਸ਼ਾਹ ਉਹ ਪਿਆਰੇ ਜਿਹੇ ਬੱਚੇ ਦੇ ਮੂੰਹੋਂ ਇਹ ਗੱਲ ਸੁਣ ਕੇ ਬੜੇ ਖੁਸ਼ ਹੋਏ, ਕਹਿਣ ਲੱਗੇ, ਅੱਛਾ ਚੱਲ ਚੰਗਾ ਕੀਤਾ ਤੂੰ ਖੁਦ ਹੀ ਆ ਗਿਆ ਏ, ਲਿਆ ਫਿਰ ਕੀ ਵਟਕ ਲੈ ਕੇ ਆਇਆ ਏ? ਕਹਿੰਦੇ ਉਹ ਬੱਚੇ ਨੇ ਸਾਰੇ ਪੈਸੇ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਤਲੀ ਦੇ ਉੱਤੇ ਰੱਖ ਦਿੱਤੇ। ਕਹਿੰਦੇ ਪਾਤਸ਼ਾਹ ਨੇ ਉਹ ਥੋੜੇ ਜਿਹੇ ਪੈਸੇ ਦੇਖ ਕੇ ਭਾਈ ਸੋਮਾ ਸ਼ਾਹ ਨੂੰ ਕਿਹਾ ਕਿ ਕੀ ਗੱਲ ਭਾਈ, ਅੱਜ ਇੰਨੀ ਥੋੜੀ ਵਟਕ ਹੋਈ ਆ, ਬਾਕੀ ਪੈਸੇ ਕਿੱਥੇ ਆ? ਤੇ ਕਹਿੰਦੇ ਭਾਈ ਸੋਮਾ ਸ਼ਾਹ ਜੀ ਨੇ ਭੋਲੇ ਪਾ ਸਾਰੀ ਗੱਲ ਪਾਤਸ਼ਾਹ ਨੂੰ ਦੱਸ ਦਿੱਤੀ ਕਿ ਮੇਰੇ ਪਿਤਾ ਜੀ ਦੇ ਅਕਾਲ ਚਲਾਣੇ ਤੋਂ ਬਾਅਦ ਸਾਡੇ ਘਰ ਦੇ ਵਿੱਚ ਰੋਟੀ ਟੁੱਕ ਦਾ ਵੀ ਬੜਾ ਔਖਾ ਹੋ ਗਿਆ ਸੀ, ਇਸ ਕਰਕੇ ਮਾਂ ਨੇ ਮੈਨੂੰ ਕੰਮ ਤੇ ਭੇਜਿਆ। ਜੋ ਵੀ ਘਰ ਦੇ ਵਿੱਚ ਥੋੜੇ ਬਹੁਤੇ ਛੋਲੇ ਬਚੇ ਸੀ ਉਹਦੀਆਂ ਘੁੰਗਣੀਆਂ ਬਣਾ ਕੇ ਮਾਂ ਮੈਨੂੰ ਵੇਚਣ ਦੇ ਲਈ ਘੱਲਦੀ ਸੀ ਤਾਂ ਜੋ ਸਾਨੂੰ ਦੋ ਵਕਤ ਦੀ ਰੋਟੀ ਮਿਲ ਸਕੇ, ਸਾਡਾ ਕੰਮ ਧੰਦਾ ਅੱਗੇ ਤੁਰ ਸਕੇ। ਪਰ ਉਹ ਪੈਸੇ ਤਾਂ ਪਾਤਸ਼ਾਹ ਤੁਸੀਂ ਲੈ ਲੈਂਦੇ ਰਹੇ, ਇਸ ਕਰਕੇ ਮੈਂ ਘਰ ਦੇ ਵਿੱਚ ਕੋਈ ਵੀ ਪੈਸਾ ਨਹੀਂ ਲੈ ਕੇ ਗਿਆ। ਪਾਤਸ਼ਾਹ ਅਸੀਂ ਬੜੇ ਗਰੀਬ ਆ। ਕਹਿੰਦੇ ਪਾਤਸ਼ਾਹ ਨੇ ਜਦੋਂ ਸਾਰੀ ਗੱਲਬਾਤ ਬੱਚੇ ਦੇ ਮੂੰਹੋਂ ਸੁਣੀ, ਜਦ ਬੱਚੇ ਨੇ ਕਿਹਾ ਕਿ ਪਾਤਸ਼ਾਹ ਅਸੀਂ ਗਰੀਬ ਆ, ਪਾਤਸ਼ਾਹ ਨੇ ਕਿਹਾ ਪੁੱਤਰ ਤੇਰਾ ਨਾਮ ਕੀ ਆ? ਤਾਂ ਕਹਿੰਦੇ ਉਹਨੇ ਕਿਹਾ ਪਾਤਸ਼ਾਹ ਮੇਰਾ ਨਾਮ ਆ ਸੋਮਾ। ਪਾਤਸ਼ਾਹ ਕਹਿਣ ਲੱਗੇ ਅੱਜ ਤੋਂ ਬਾਅਦ ਤੂੰ ਗਰੀਬ ਨਹੀਂ ਰਿਹਾ, ਸੋਮਾ ਸ਼ਾਹ, ਸ਼ਾਹਾਂ ਦਾ ਸ਼ਾਹ ਬੇਪਰਵਾਹ। ਕਹਿੰਦੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਇਹ ਬਚਨ ਕੀਤੇ ਅਤੇ ਕਾਫੀ ਸਾਰਾ ਧਨ ਦੌਲਤ ਦੇ ਕੇ ਆਪਣੇ ਸਿੱਖਾਂ ਦੇ ਸਮੇਤ ਇਹ ਬੱਚੇ ਨੂੰ ਘਰ ਭੇਜਿਆ। ਸਤਿਗੁਰੂ ਸੱਚੇ ਪਾਤਸ਼ਾਹ ਨੇ ਉਹਦਾ ਭੋਲਾਪਣ ਦੇਖ ਕੇ, ਉਹਦੇ ਅੰਦਰ ਦੀ ਸੱਚਾਈ ਦੇਖ ਕੇ, ਉਹਦੀ ਸੱਚੀ ਸੁੱਚੀ ਨੀਅਤ ਦੇਖ ਕੇ, ਉਹਦੀ ਸੇਵਾ ਭਾਵਨਾ ਦੇਖ ਕੇ, ਆਪਣੇ ਪ੍ਰਤੀ ਪਿਆਰ ਭਰੋਸਾ ਦੇਖ ਕੇ ਉਹਦਾ ਹੀ ਭਲਾ ਨਹੀਂ ਕੀਤਾ, ਉਹਦੀਆਂ ਕੁਲਾਂ ਤਾਰ ਦਿੱਤੀਆਂ। ਅੱਜ ਵੀ ਸੋਮਾ ਸ਼ਾਹ ਦੀ ਕੁਲ ਚੱਲ ਰਹੀ ਆ। ਪਰਮਾਤਮਾ ਨੇ ਕੁਲਾਂ ਨੂੰ ਹੀ ਅਮੀਰ ਕਰ ਦਿੱਤਾ, ਜਨਮਾਂ ਜਨਮਾਂ ਦੀ ਗਰੀਬੀ ਕੱਟ ਦਿੱਤੀ। ਸੋ ਇਹ ਸਾਖੀ ਆਪਾਂ ਆਪ ਜੀ ਦੇ ਨਾਲ ਇਸ ਕਰਕੇ ਸਾਂਝੀ ਕੀਤੀ ਵੀ ਸਤਿਗੁਰੂ ਸੱਚੇ ਪਾਤਸ਼ਾਹ ਜਦੋਂ ਵੀ ਸਾਡੇ ਤੇ ਰੀਝਦੇ ਆ ਨਾ, ਸਾਡੇ ਅੰਦਰ ਦੀ ਭਾਵਨਾ ਦੇਖ ਕੇ, ਸਾਡੀ ਸੇਵਾ ਭਾਵਨਾ ਦੇਖ ਕੇ, ਸਾਡਾ ਆਪਣੇ ਗੁਰੂ ਦੇ ਪ੍ਰਤੀ ਭਰੋਸਾ ਦੇਖ ਕੇ, ਸਾਡੀ ਨੀਅਤ ਦੇਖ ਕੇ ਫਿਰ ਰੀਝਦੇ ਆ, ਸਾਡੀ ਮਿਹਨਤ ਦੇਖ ਕੇ ਰੀਝਦੇ ਆ। ਤੇ ਜੇ ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਬਰਕਤਾਂ ਹਾਸਲ ਕਰਨੀਆਂ ਨੇ, ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਕਿਰਪਾ ਹਾਸਲ ਕਰਨੀ ਆ, ਤਾਂ ਕਦੇ ਵੀ ਮਨ ਦੇ ਵਿੱਚ ਕੋਈ ਗਿਲਾ ਸ਼ਿਕਵਾ ਸ਼ਿਕਾਇਤ ਨਹੀਂ ਲੈ ਕੇ ਆਉਣੀ, ਨੀਅਤ ਦੇ ਵਿੱਚ ਖੋਟ ਨਹੀਂ ਲੈ ਕੇ ਆਉਣੀ, ਹਰ ਵੇਲੇ ਮਾਲਕ ਦਾ ਸ਼ੁਕਰਾਨਾ ਕਰਨਾ ਹੈ। ਮਨ ਦੇ ਵਿੱਚ ਦੂਜਿਆਂ ਦੇ ਪ੍ਰਤੀ ਦਇਆ ਦੀ, ਤਰਸ ਦੀ ਭਾਵਨਾ ਰੱਖਣੀ ਆ। ਜਿੱਥੇ ਵੀ ਮਦਦ ਕਰਨ ਦਾ ਮੌਕਾ ਮਿਲੇ ਹਮੇਸ਼ਾ ਮਦਦ ਦੇ ਲਈ ਤਿਆਰ ਬਰ ਤਿਆਰ ਰਹਿਣਾ ਹੈ। ਅਤੇ ਜਿਸ ਵੀ ਚੀਜ਼ ਦੇ ਨਾਲ ਤੁਸੀਂ ਮਦਦ ਕਰ ਰਹੇ ਹੋ, ਭਾਵੇਂ ਪੈਸੇ ਦੇ ਨਾਲ, ਭਾਵੇਂ ਤੁਸੀਂ ਕਿਸੇ ਨੂੰ ਰੋਟੀ ਟੁੱਕ ਖਵਾ ਕੇ ਸ਼ੁਕਰਾਨਾ ਮਾਲਕ ਦਾ ਕਰਨਾ ਕਿ ਵਾਹਿਗੁਰੂ ਜੀ ਤੁਹਾਡਾ ਸ਼ੁਕਰ ਆ ਕਿ ਤੁਸੀਂ ਮੈਨੂੰ ਵੰਡਣ ਵਾਲਾ ਬਣਾਇਆ, ਤੁਸੀਂ ਮੈਨੂੰ ਕਿਸੇ ਦੀ ਮਦਦ ਕਰਨ ਦੇ ਯੋਗ ਬਣਾਇਆ। ਮਾਲਕ ਦਾ ਸ਼ੁਕਰਾਨਾ ਕਰ। ਜਿੰਨਾ ਹੀ ਸ਼ੁਕਰਾਨਾ ਕਰਾਂਗੇ ਨਾ, ਓਨਾ ਹੀ ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਸਾਡੇ ਉੱਤੇ ਹੋਵੇਗੀ। ਤੇ ਫਿਰ ਗੁਰੂ ਦੀ ਬਰਕਤ ਹਾਸਲ ਕਰਨ ਦੇ ਹੀ ਤਰੀਕੇ ਆ। ਸਾਡਾ ਭਰੋਸਾ ਸਾਡੇ ਗੁਰੂ ਤੇ ਹੋਵੇ, ਸਾਡੀ ਆਸ ਅਰਦਾਸ ਸਾਡੇ ਗੁਰੂ ਤੇ ਹੋਵੇ, ਗੁਰੂ ਦੀਆਂ ਦਿੱਤੀਆਂ ਹੋਈਆਂ ਸਿੱਖਿਆਵਾਂ ਦੇ ਅਨੁਸਾਰ ਚੱਲੀਏ, ਹੱਕ ਸੱਚ ਦੀ ਕਿਰਤ, ਕਿਰਤ ਦੇ ਵਿੱਚ ਇਮਾਨਦਾਰੀ, ਰੱਜ ਕੇ ਮਿਹਨਤ, ਨੀਅਤ ਸੱਚੀ ਸੁੱਚੀ ਅਤੇ ਰਸਨਾ ਦੇ ਉੱਤੇ ਹਰ ਵੇਲੇ ਸ਼ੁਕਰਾਨਾ। ਸਰਬੱਤ ਦਾ ਭਲਾ ਕਰਨ ਦੇ ਲਈ ਤਿਆਰ ਬਰ।